ਪੁਖਰਾਜ ਜੀ ਥ੍ਰੀ, ਇਹ ਵੀ ਪੱਤੇ ਕੱਟ ਹੋਣ ਡਏ। ਇਹਦਾ ਦੇਖਦੇ ਆਪਾਂ ਕੀ ਸਾਈਜ਼ ਆ। ਇਹ ਲੱਗਾ ਜੀ ਰਾਸ਼ਨ ਦਾ ਦਾਣਾ ਬੀਜ ਹੋਇਆ, ਕਿਉਂਕਿ ਨਵੀਆਂ ਵੈਰਾਈਟੀਆਂ ਦੇ ਆਪਾਂ ਰਾਸ਼ਨ ਵੀ ਰੱਖ ਕੇ ਲਾਉਣੇ ਆ, ਇਹ ਤਾਂ ਸਾਰਾ ਰੱਖਣਾ ਹੀ ਪੈਂਦਾ ਜੀ। ਤਿੰਨ, ਚਾਰ, ਪੰਜ, ਤਿੰਨ, ਅੱਠ, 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 ਨੌ, ਰਾਸ਼ਨ ਦਾ ਦਾਣਾ ਬਣਿਆ ਦਸ। ਦੇਖੋ ਆਲੂ ਦੀ ਸ਼ੇਪ ਦੇਖੋ ਪੁਖਰਾਜ ਦੀ, ਤਿੰਨ ਤਿੰਨ ਇੰਚੀ ਲੰਮਾ ਦਾਣਾ। ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਟਿਊਬਰ ਨਿਕਲੇ ਟੋਟਲ। ਕਿਉਂ ਇਹ ਸੰਘਣਾ ਲੱਗ ਗਿਆ ਸੀ ਇਹਦੇ ਥੱਲੇ, ਜ਼ਿਆਦਾ ਨਜ਼ਦੀਕ ਲੱਗ ਗਿਆ ਸੀ। ਇੱਕ ਹੋਰ ਹੈਗਾ ਪੰਦਰਾਂ ਹੈ ਜੀ। ਇਹਦੇ ਵਿੱਚ ਜਗ੍ਹਾ ਹੀ ਨਹੀਂ ਬਚੀ ਆਲੂ ਪੈਣ ਨੂੰ।